ਤੋਂ ਪਾਕਿਸਤਾਨ ਵਿੱਚ ਚੱਲੇ ਪੈੰਦੇ ਹੋਏ ਤਣਾਅ ਅਤੇ ਹਾਲਾਤ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਹੁਕਮ ਜਾਰੀ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਅੰਕੁਜੀਤ ਸਿੰਘ ਨੇ ਦੱਸਿਆ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਵਿੱਚ ਸ਼ਨੀਵਾਰ ਰਾਤ 8:30 ਵਜੇ ਤੋਂ ਸਵੇਰੇ 5:30 ਵਜੇ ਤੱਕ ਬਲੈਕਆਊਟ ਰਹੇਗਾ ਇਸ ਦੇ ਨਾਲ ਹੀ ਜ਼ਿਲ੍ਹੇ ਵਿੱਚ ਸ਼ਨੀਵਾਰ ਰਾਤ 8 ਵਜੇ ਤੋਂ ਸਵੇਰੇ 6 ਵਜੇ ਤੱਕ ਦੁਕਾਨਾਂ, ਮਾਲ, ਮਾਰਕੀਟਾਂ, ਸਿਨਮੇ, ਰੈਸਟੋਰੈਂਟ, ਢਾਬੇ, ਵਪਾਰਕ ਅਦਾਰੇ ਅਧ ਬੰਦ ਰਹਿਣਗੇ ਉਨਾ ਕਹਿਾ ਕਿ ਜੇਕਰ ਕਿਸੇ ਨੂੰ ਕੋਈ ਸ਼ੱਕੀ ਵਸਤੂ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਉਨਾ ਕਿਹਾ ਕਿ ਕਰਾਂ ਦੇ ਬਾਹਰ ਲੱਗੇ ਕੈਮਰਿਆਂ ਦੀਆਂ ਲਾਈਟਾਂ ਤੇ ਸੋਲਰ ਲਾਈਟਾਂ ਨੂੰ ਬੰਦ ਕਰ ਦਿੱਤਾ ਜਾਵੇ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਤੋਂ ਹਰਵਿੰਦਰ ਸਿੰਘ ਤੇ ਮਨਦੀਪ ਦੁੱਗਲ ਦੀ ਰਿਪੋਰਟ ਜੈ ਹਿੰਦ ਸਾਰੇ ਨਵਾਂ ਸ਼ਹਿਰ ਦੇ ਜ਼ਿਲ੍ਹਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਤੇ ਮੈਂ ਇਸ ਚੀਜ਼ ਦੀ ਐਪਰੀਸ਼ੀਏਸ਼ਨ ਦੇਣਾ ਚਾਹਾਂਗਾ ਕਿ ਹੁਣ ਤੱਕ ਜੋ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸੁਨੇਹੇ ਦਿੱਤੇ ਗਏ ਜੋ ਨਿਸ਼ਾਨੇ ਪਰਦੇਸ਼ ਦਿੱਤੇ ਗਏ ਉਹਨਾਂ ਦੀ ਬੜੀ ਇਮਦਨ ਪਾਲਣਾ ਕੀਤੀ ਹੈਗੀ ਹੁਣ ਅੱਗੇ ਵਾਸਤੇ ਵੀ ਜਿਹੜੇ ਆਪਣੇ ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਕੁਝ ਇੱਕ ਫੈਸਲੇ ਜਿਹੜਾ ਪ੍ਰਸ਼ਾਸਨ ਵੱਲੋਂ ਲਏ ਗਏ ਹੈਗੇ ਨੇ ਤੇ ਮੈਂ ਉਮੀਦ ਕਰਦਾ ਹੈਗਾ ਕਿ ਇਹਨਾਂ ਦੀ ਵੀ ਪਾਲਣਾ ਜਿਹੜੀ ਹੈਗੀ ਉਸੇ ਤਰੀਕੇ ਨਾਲ ਕੀਤੀ ਜਾਵੇਗੀ ਸਭ ਤੋਂ ਪਹਿਲੀ ਚੀਜ਼ ਸਾਡੇ ਕੋਲ ਜਿੰਨੇ ਵੀ ਕਮਰਸ਼ੀਅਲ ਅਦਾਰੇ ਹੈਗੇ ਨੇ ਮਾਰਕੀਟ ਪਲੇਸ ਹੈਗੇ ਨੇ ਬਾਜ਼ਾਰ ਹੈਗੇ ਨੇ ਕੁਇਨੈਮਾ ਹਾਲ ਹੈਗਾ ਇਸ ਤਰੀਕੇ ਦੀਆਂ ਸਾਰੀਆਂ ਚੀਜ਼ਾਂ ਹੋਟਲ ਰੈਸਟੋਰੈਂਟ ਢਾਬੇ ਇਹ ਸਾਰੇ ਜੋ ਹੈਗੇ ਨੇ 8 ਵਜੇ ਤੋਂ ਲੈ ਕੇ ਰਾਤ ਦੇ ਤੇ ਸਵੇਰੇ 6 ਵਜੇ ਤੱਕ ਇਹਨਾਂ ਤੇ ਮੁਕੰਮਲ ਤੌਰ ਤੇ پابੰਦੀ ਰਹੇਗੀ ਬੰਦ ਰਹਿਣਗੇ ਇਹਨਾਂ ਦੀ ਜੋ ਹੈ ਇਨਵਿਨ ਪਾਲਣਾ ਕਰਨੀ ਹੈਗੀ ਅ ਦੂਸਰਾ ਇਹਦੇ ਵਿੱਚ ਇਸੇ ਲੜੀ ਦੇ ਵਿੱਚ ਜੋ ਬਲੈਕਆਊਟ ਦੀ ਆਪਾਂ ਐਕਸਰਸਾਈਜ਼ ਪਿਛਲੇ 2-3 ਦਿਨਾਂ ਤੋਂ ਵੀ ਕਰ ਰਹੇ ਹੈਗੇ ਆ ਅਸਲਸ ਵੀ ਬਲੈਕਆਊਟ ਅਸੀਂ ਇਨਫੋਰਸ ਕੀਤਾ ਹੈਗਾ ਅ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਸ਼ਾਮੀ 8:30 ਵਜੇ ਤੋਂ ਲੈ ਕੇ ਇਸ ਸਵੇਰ ਦੇ 5:30 ਵਜੇ ਤੱਕ ਹੁਣ ਜਿਹੜਾ ਹੈਗਾ ਬਲੈਕਆਊਟ ਲਾਗੂ ਰਿਹਾ ਜਾਊਗਾ ਜਦੋਂ ਤੱਕ ਕਿ ਕੋਈ ਅਦਰਵਾਈਜ਼ ਡਾਇਰੈਕਸ਼ਨ ਨਹੀਂ ਆਉਂਦੀ। ਸੋ 8:30 ਵਜੇ ਤੋਂ ਲੈ ਕੇ ਸ਼ਾਮ ਨੂੰ ਸਵੇਰੇ 5:30 ਵਜੇ ਤੱਕ ਜੋ ਬਲੈਕਆਊਟ ਹੈ ਉਹਨੂੰ ਐਸਟੈਬਲਿਸ਼ ਕਰਨਾ ਹੈਗਾ ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਕੋਈ ਲਾਈਟ ਬੱਲਬ ਮਾਚਿਸ ਅੱਗ ਵਗੈਰਾ ਕਿਸੇ ਤਰੀਕੇ ਦੀ ਵੀ ਕੋਈ ਚੀਜ਼ ਨਹੀਂ ਕਰਨੀ ਹੈਗੀ। ਉਹਦੇ ਨਾਲ ਹੀ ਜੋ ਆਪਣੇ ਤੁਹਾਡੇ ਕੋਲ ਸੀਸੀਟੀਵੀ ਕੈਮਰਾਜ਼ ਨੇ ਜੋ ਲਾਈਟ ਐਮਿਟਡ ਹੈਗੇ ਨੇ ਜਾਂ ਕੋਈ ਸੋਲਰ ਲਾਈਟਸ ਹੈਗੀਆਂ ਨੇ ਉਹਨਾਂ ਨੂੰ ਤੁਸੀਂ ਡਿਸਕਨੈਕਟ ਕਰ ਦਿਓ। ਦੁਕਾਨਾ ਵਾਲਿਆਂ ਨੂੰ ਵੀ ਜਿਹੜੇ ਜੋ ਬਾਹਰ ਦੇ ਤੁਹਾਡੇ ਬੱਲਬ ਹੈਗੇ ਨੇ ਜਾਂ ਬਾਹਰ ਜੋ ਤੁਹਾਡੇ ਐਡਵਰਟਾਈਜ਼ਮੈਂਟ ਜਾਂ ਬੋਰਡਸ ਵਗੈਰਾ ਲੱਗੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਲਾਈਟ ਹੁੰਦੀ ਹੈਗੀ ਏ ਇਨਕਲੂਡਿੰਗ ਏਟੀਐਮਸ ਐਂਡ ਬੈਂਕਸ ਉਹ ਸਾਰਿਆਂ ਨੂੰ ਡਿਸਕਨੈਕਟ ਕਰਨ ਦੇ ਜਿਹੜੇ ਹੈਗੇ ਨੇ ਹੁਕਮ ਜਾਰੀ ਕੀਤੇ ਜਾਂਦੇ ਹੈਗੇ ਨੇ ਇਸ ਤੋਂ ਇਲਾਵਾ ਜੇ ਕਿਸੇ ਵੀ ਇਲਾਕਾ ਨਿਵਾਸੀ ਨੂੰ ਕਿਤੇ ਵੀ ਕੋਈ ਅਣਪਛਾਤੀ ਵਸਤੂ ਕੋਈ ਦਿਸਦੀ ਹੈਗੀ ਏ ਕੋਈ ਮਿਲਦੀ ਹੈਗੀ ਏ ਤੇ ਕਿਰਪਾ ਕਰਕੇ ਉਹਦੀ ਸੂਚਨਾ ਸਭ ਤੋਂ ਪਹਿਲਾਂ ਜ਼ਿਲ੍ਹਾ ਕੰਟਰੋਲ ਰੂਮ ਜਾਂ ਪੁਲਿਸ ਕੰਟਰੋਲ ਰੂਮ ਉਹਨਾਂ ਨੂੰ ਦਿੱਤੀ ਜਾਵੇ ਉਸ ਵਸਤੂ ਦੇ ਨੇੜੇ ਨਾ ਜਾਇਆ ਜਾਵੇ ਨਾ ਨਾ ਹੀ ਕਿਸੇ ਤਰੀਕੇ ਦੀ ਕੋਈ ਛੇੜਖਾਨੀ ਆ ਫੋਟੋਗ੍ਰਾਫੀਆਂ ਰੀਲ ਬਣਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾਵੇ ਕਿਉਂਕਿ ਇਹਦੇ ਵਿੱਚ ਕੋਈ ਐਕਸਪਲੋਸਿਵ ਚੀਜ਼ ਹੋ ਸਕਦੀ ਹੈਗੀ ਸੋ ਇਹਦੀ ਸੂਚਨਾ ਤੁਰੰਤ ਜਿਹੜੀ ਹੈਗੀ ਇਹ ਉਹ ਪੁਲਿਸ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦਿੱਤੀ ਜਾਵੇ ਤੇ ਜਰੂਰ ਤੱਕ ਪੁਲਿਸ ਵੱਲੋਂ ਜਾਂ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਉੱਥੇ ਨਹੀਂ ਆ ਜਾਂਦਾ ਉਦੋਂ ਤੱਕ ਉਸ ਚੀਜ਼ ਤੋਂ ਆਪਣੀ ਦੂਰੀ ਬਣਾ ਕੇ ਰੱਖੀ ਜਾਵੇ ਤੇ ਲੋਕਾਂ ਨੂੰ ਵੀ ਅਰਤੂ ਦੂਰ ਰਹਿਣ ਦੀ ਹਦਾਇਤ ਕੀਤੀ ਜਾਵੇ